ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ, ਠੀਕ ਠਾਕ ਸਾਰੇ? ਤੇ ਲਓ ਜੀ, ਅੱਜ ਆਪਣੇ ਲੱਗਾ ਸੀਗਾ ਕੰਡਾ ਮੰਡੀ 'ਚ ਝੋਨੇ ਨੂੰ, ਤੇ ਰਾਤ ਦਾ ਟਾਈਮ ਆ। ਤੇ ਆਪਾਂ ਆਏ ਸੀਗੇ ਜੀ ਇੱਥੇ, ਕਿਉਂ ਮੈਂ ਤਾਂ ਲੇਟ ਹੀ ਆਇਆ, ਮੈਂ ਕੰਮ ਤੇ ਗਿਆ ਸੀ, ਮੁੜ ਕੇ ਘਰੇ ਆਣ ਕੇ ਪੱਠਿਆਂ ਪੁੱਠਿਆਂ ਦਾ ਕਰਕੇ ਤੇ ਬਾਅਦ 'ਚ ਫਿਰ ਫਿਰ ਮੈਂ ਬਾਅਦ 'ਚ ਮੰਡੀ ਆਇਆ ਇੱਥੇ। ਤੇ ਕੰਡਾ ਆਪਣੇ ਪੰਜ ਕੁ ਵਜੇ ਦਾ ਲੱਗਾ ਸੀ, ਪੰਜ ਕੁ ਵਜੇ ਤੋਂ ਪਹਿਲਾਂ ਹੀ ਲੱਗਾ ਸੀ। ਤੇ ਐਤਕੀ ਰਸ਼ ਨਹੀਂ ਹੈਗਾ ਸੀ ਮੰਡੀ ਦੇ ਵਿੱਚ। ਰਸ਼ ਮਤਲਬ ਕਿ ਜਦ ਪਾਣੀ ਆਇਆ ਸੀ ਤੇ ਝੋਨਾ ਨੁਕਸਾਨ ਕਾਫੀ ਹੋ ਗਿਆ ਝੋਨਿਆਂ ਦਾ। ਉਹ ਸਾਰੇ ਝੋਨੇ ਉਹ ਮੰਡੀਆਂ 'ਚ ਹੀ ਆਉਣੇ ਸੀ ਜਿਹੜੇ ਐਤਕੀ ਸਾਰੀਆਂ ਮੰਡੀਆਂ ਹਿਸਾਬ ਨਾਲ ਸਾਡੇ ਤਾਂ ਇੱਥੇ ਵਿਹਲੀਆਂ ਹੀ ਰਹੀਆਂ। ਤੇ ਫਿਰ ਵੀ ਚਲੋ ਤਿੰਨ ਚਾਰ ਦਿਨ ਉੱਥੇ ਲੱਗ ਹੀ ਗਏ ਸੀ, ਬਹਿਣਾ ਹੀ ਪਿਆ ਝੋਨੇ ਦੇ। ਤੇ ਅੱਜ ਵਾਰੀ ਆ ਜੀ ਕੰਡੇ ਦੀ, ਤੇ ਕੰਡੇ ਦੀ ਚੱਲ ਰਹੀ ਆ ਭਰਾਈ। ਤੇ ਝੋਨਾ ਕਾਫੀ ਆਪਣਾ ਅੱਧਿਓਂ ਜ਼ਿਆਦਾ ਤੁਲ ਗਿਆ ਸੀ, ਤੇ ਬਾਕੀ ਆਪਣਾ ਜਿਹੜਾ ਰਹਿੰਦਾ ਉਹ ਤੁਲ ਰਿਹਾ ਵਾ। ਦੋ ਕੰਡੇ ਲੱਗੇ ਸੀ, ਇੱਕ ਆਪਣੇ ਨਾਲ ਦੀ ਢੇਰੀ ਹੋਰ ਸੀ ਉਹਨਾਂ ਨੂੰ ਲੱਗੇ ਸੀ, ਤੇ ਇੱਕ ਕੰਡਾ ਆਪਣੇ ਲੱਗਾ। ਕੋਈ ਚਾਰ ਜਣੇ ਆਪਣੇ ਕਰ ਰਹੇ ਸੀ ਭਰਾਈ ਤੇ ਕੁਛ ਉੱਧਰ ਸੀ। ਤੇ ਇਹ ਮੰਡੀ ਦੀ ਆਵਾਜ਼ ਆਪਾਂ ਬੰਦ ਕੀਤੀ ਹੈ ਕਿਉਂਕਿ ਇੱਥੇ ਲਾਏ ਸੀ ਉਹਨਾਂ ਨੇ ਗਾਣੇ, ਤੇ ਗਾਣੇ ਤੁਹਾਨੂੰ ਪਤਾ ਵੀ ਆਪਾਂ ਜੇ ਲਾਉਂਦੇ ਤੇ ਉਹ ਕਾਪੀਰਾਈਟ ਆ ਜਾਣਾ ਸੀ। ਤੇ ਉਹ ਗਾਣੇ ਜਦੋਂ ਉਹਨਾਂ ਨੇ ਕੰਡਾ ਸ਼ੁਰੂ ਕੀਤਾ, ਗਾਣੇ ਚੱਲਦੇ ਰਹੇ ਸਾਰੀ ਸਾਰੀ ਰਾਤ। ਤੇ ਇਸ ਕਰਕੇ ਆਪਾਂ ਜਿਹੜੀ ਇਹ ਰਿਕਾਰਡਿੰਗ ਬੰਦ ਕਰਤੀ। ਤੇ ਮੌਸਮ ਠੀਕ, ਰਾਤ ਨੂੰ ਤੁਹਾਨੂੰ ਪਤਾ ਵੀ ਠੰਡ ਹੋ ਜਾਂਦੀ ਹੈ ਤੇ ਦਿਨੇ ਗਰਮੀ ਹੁੰਦੀ ਹੈ ਤੇ ਰਾਤ ਨੂੰ ਠੰਡ ਹੁੰਦੀ ਆ। ਤੇ ਲਓ ਜੀ, ਇਹ ਆਪਣੀ ਇੱਥੇ ਸਮਾਪਤੀ ਆ, ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਨਾਲ, ਕਿਉਂ ਇਹ ਆਪਣਾ ਕਲਿੱਪਾਂ ਥੋੜ੍ਹੀਆਂ ਜਿਹੀਆਂ ਛੋਟੀਆਂ ਬਣੀਆਂ ਵਾ, ਇੱਕ ਮੇਰੇ ਬੈਟਰੀ ਲੋ ਸੀ ਮੋਬਾਈਲ ਦੀ, ਤੇ ਤਾਂ ਕਰਕੇ ਆਪਾਂ ਪੂਰੀ ਵੀਡੀਓ ਨਹੀਂ ਬਣ ਸਕੀ। ਤੇ ਚਲੋ ਠੀਕ ਆ ਜੀ, ਮਿਲਦੇ ਹਾਂ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ। ਧੰਨਵਾਦ।